ਲਓ ਜੀ, ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਡਤ ਜੀ ਦੀ ਕਹੀ ਹੋਈ ਹਰੇਕ ਗੱਲ ਸੱਚ ਹੁੰਦੀ ਆ, ਸੋ ਫਿਰ ਤੋਂ ਭਵਿੱਖਬਾਣੀ ਕਰਤੀ ਕਿ ਜਿਹੜੇ ਕਨਿਆ ਤੇ ਕੁੰਭ ਰਾਸ਼ੀ ਵਾਲਿਆਂ ਨੂੰ ਡਰਾਅ ਨਿਕਲਣਾ ਜੀ।
ਐਤਕੀਂ ਰਾਸ਼ੀਆਂ ਹੁਣ ਸ਼ੁਰੂ ਹੋ ਗਈਆਂ, ਕਨਿਆ ਰਾਸ਼ੀ ਤੇ ਆਪਣੇ ਕੁੰਭ ਰਾਸ਼ੀ।
ਕੁੰਭ ਰਾਸ਼ੀ, ਹਾਂ
ਇਹ ਰਾਸ਼ੀਆਂ ਵਾਲੇ ਜ਼ਰੂਰ ਟਿਕਟ ਪਾਓ ਕਿਉਂਕਿ ਤੁਹਾਡੇ ਨਾਮ ਲੱਗਣ ਦੇ ਚਾਂਸਸ ਨੇ। ਪਹਿਲਾ ਨੰਬਰ ਤਾਂ ਦੇਖੋ ਚੌਵੀ ਮਈ ਨੂੰ ਡਰਾਅ ਹੋਣ ਜਾ ਰਿਹਾ, ਢਾਈ ਕਰੋੜ ਦਾ ਪ੍ਰਾਈਜ਼ ਹੈ, ਜਿਹਦੇ ਯਾਨੀ ਨੜਿਨਵੇਂ ਪਰਸੈਂਟ ਚਾਂਸ ਕਨਿਆ 'ਚ ਜਾਂਦੇ ਨੇ, ਇੱਕ ਪਰਸੈਂਟ ਕੁੰਭ 'ਚ ਜਾਂਦੇ ਨੇ।
ਜੀ। ਹੂੰ
ਉਸ ਤੋਂ ਬਾਅਦ ਵਿੱਚ ਹਜ਼ਾਰ ਰੁਪਏ ਵਾਲੀ ਟਿਕਟ ਆ, ਦੋ ਸੌ ਰੁਪਏ ਦੀ ਟਿਕਟ ਆ, ਉਹਦੇ ਨੜਿਨਵੇਂ ਪਰਸੈਂਟ ਚਾਂਸ ਕੁੰਭ 'ਚ ਨੇ ਤੇ ਇੱਕ ਪਰਸੈਂਟ ਕਨਿਆ 'ਚ ਨੇ। ਇਸ ਕਰਕੇ ਦੋਨੇ ਰਾਸ਼ੀਆਂ ਬਣਦੀਆਂ ਨੇ।
ਹੂੰ
ਦੋਨੇ ਰਾਸ਼ੀਆਂ ਵਾਲੇ ਆਪਣਾ ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਓ, ਉਹਦੇ ਹਿਸਾਬ ਨਾਲ ਜੋ ਲੱਕੀ ਨੰਬਰ ਬਣਦਾ ਉਹ ਟਿਕਟਾਂ ਦਿੱਤੀਆਂ ਜਾਣਗੀਆਂ।
ਹਾਂ
ਟਿਕਟਾਂ ਜਿਹੜੀਆਂ ਮੈਡਮ ਹੈਗੀਆਂ, ਜਿੱਦਾਂ ਦਸ ਮਈ ਨੂੰ ਡੇਢ ਕਰੋੜ ਵਾਲੀ ਡਰਾਅ ਖੁੱਲਣ ਜਾ ਰਿਹਾ ਪੰਜਾਬ ਸਰਕਾਰ ਦਾ, ਤੇ ਪ੍ਰਮਾਤਮਾ ਸੁੱਖ ਰੱਖੇ ਇਹਦਾ ਇਨਾਮ ਉਰੋਂ ਹੀ ਲੱਗਣਾ।
ਹੂੰ ਜੀ।
ਉਸ ਤੋਂ ਬਾਅਦ ਦੇ ਵਿੱਚ ਚੌਵੀ ਮਈ ਨੂੰ ਖੁੱਲਣ ਜਾ ਰਿਹਾ ਜੀ ਢਾਈ ਕਰੋੜ ਪੰਜ ਸੌ ਵਾਲੀ ਟਿਕਟ ਦਾ, ਤੇ ਸੱਤ ਜੂਨ ਨੂੰ ਖੁੱਲਣ ਜਾ ਰਿਹਾ ਹਜ਼ਾਰ ਰੁਪਏ ਟਿਕਟ ਪੰਜਾਹ ਲੱਖ ਰੁਪਏ ਦਾ।
ਹੂੰ
ਤੇ ਤੁਸੀਂ ਸਾਰੀਆਂ ਟਿਕਟਾਂ ਦੇ ਸਾਡੇ ਕੋਲ ਕੰਬੋ ਪੈਕ ਪਾ ਸਕਦੇ ਹੋ, ਜਿੱਦਾਂ ਪੱਚੀ ਸੌ ਰੁਪਏ ਦਾ ਕੰਬੋ ਪੈਕ ਆ, ਬਾਈ ਸੌ ਦਾ ਕੰਬੋ ਪੈਕ ਆ, ਪੰਤਾਲੀ ਸੌ, ਦਸ ਹਜ਼ਾਰ, ਠੀਕ ਹੈ।
ਹੂੰ
ਤੇ ਸ਼ਨੀਵਾਰ ਨੂੰ ਲੁਧਿਆਣੇ, ਬਾਕੀ ਦਿਨ ਹੁੰਦੇ ਜੀ ਆਪਣੇ malerkotla ਤੇ ਮੰਗਲਵਾਰ ਨੂੰ ਬਠਿੰਡਾ।
ਬਿਲਕੁਲ। ਬਾਕੀ ਤਾਂ ਇੱਕ ਗੱਲ ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ, ਬਹੁਤ ਸਾਰੇ ਲੋਕ ਇਹ ਸੋਚਦੇ ਨੇ ਵੀ ਸ਼ਾਇਦ ਇਹ ਉਂਝ ਹੀ ਨੇ ਹਨਾ, ਵੀ ਨਿਕਲਦੇ ਨਹੀਂ ਹੈਗੇ ਡਰਾਅ। ਮੇਰੀਆਂ ਵੀਡੀਓ ਚੈੱਕ ਕਰ ਲਓ ਜਾਂ ਹੋਰ ਜਿੰਨੇ ਵੀ ਇੱਥੇ ਆਉਂਦੇ ਆ ਨਾ, ਜਿਨ੍ਹਾਂ ਦੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਵੀਡੀਓ ਚੈੱਕ ਕਰ ਲਓ।
ਮੈਡਮ ਜੀ, ਜੇਕਰ ਇਨਾਮ ਲੱਗਦੇ ਨੇ, ਗੱਡੀਆਂ ਦੇਖ ਲਓ ਤਾਂ ਹੀ ਖੜੀਆਂ ਨੇ ਇਹ ਇਹ ਲੋਕ ਆਏ ਹੋਏ ਨੇ, ਅੰਦਰ ਦੇਖ ਸਕਦੇ ਹੋ ਜੇਕਰ ਆਉਂਦੇ ਨੇ।
ਹਾਂ ਬਿਲਕੁਲ, ਮਤਲਬ ਦੇਖ ਸਕਦੇ ਤੁਸੀਂ।
ਜੇਕਰ ਇਨਾਮ ਨਹੀਂ ਲੱਗਣਗੇ, ਅਗਲਾ ਇੱਕ ਦਿਨ ਆਊ, ਦੋ ਦਿਨ ਆਊ, ਤਿੰਨ ਦਿਨ ਆਊਗਾ, ਇੱਕ ਮਹੀਨਾ ਆਊਗਾ, ਉਸ ਤੋਂ ਬਾਅਦ ਚ ਥੋੜ੍ਹਾ ਆਊਗਾ।
ਹਾਂ ਹੂੰ ਬਿਲਕੁਲ।
ਜੇ ਉਰੋਂ ਕੋ ਮਿਲਦਾ, ਪਰਮਾਤਮਾ ਦੀ ਕਿਰਪਾ ਤਾਂ ਲੋਕ ਆਉਂਦੇ ਨੇ, ਉਹ ਨਹੀਂ ਆਉਂਦੇ, ਠੀਕ ਹੈ।
ਹਾਂ ਇਹ ਤਾਂ
ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਓਗੇ, ਦੋ ਦਿਨ ਪਾ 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 ਕੇ ਵੀਡੀਓ ਪਾਈ ਜਾਓਗੇ, ਪਾਈ ਲੋਕ ਆਈ ਜਾਣਗੇ, ਪਰ ਜੇਕਰ ਤੁਹਾਨੂੰ ਕੁਛ ਇੱਥੋਂ ਮਿਲੂਗਾ ਤਾਂ ਤੁਸੀਂ ਦੁਬਾਰਾ ਆਓਗੇ ਨਾ, ਠੀਕ ਹੈ ਨੀ?
ਹੂੰ ਬਿਲਕੁਲ ਹਾਂਜੀ। ਬਾਕੀ ਤਾਂ ਆਪਾਂ ਪ੍ਰੋਪਰ ਐਡਰੈਸ ਇੱਕ ਵਾਰੀ ਇੱਥੇ ਦਾ ਮੈਂਸ਼ਨ ਕਰ ਦਿਓ, ਕਿਹੜੀ ਜਗ੍ਹਾ ਤੇ ਖੜੇ ਹਾਂ ਆਪਾਂ।
ਇਹ ਚੀਜ਼ ਹੈ ਜੀ। ਇਸ ਟਾਈਮ ਆਪਾਂ ਖੜੇ ਆ ਰਾਜੇ ਦੇ ਬਾਗ ਦੇ ਵਿੱਚ, ਠੀਕ ਹੈ।
ਹਾਂ ਬਿਲਕੁਲ। ਹਾਂ
ਇਹ ਹੁਣ ਦੇਖੋ ਇੱਕ ਇਹਦੇ ਕਨਫਿਊਜ਼ਨ ਜੀ ਹੋਰ ਪੈਦਾ ਹੋਈ ਹੈ, ਸਾਨੂੰ ਪਤਾ ਲੱਗਿਆ ਅਸੀਂ ਰਾਜੇ ਦਾ ਬਾਗ ਹੀ ਕਹਿਣੇ ਆ ਤੇ ਰਾਜੇ ਦਾ ਹੀ ਬਾਗ ਆ, ਨਾਲ ਲੋਕ ਕਹਿੰਦੇ ਨੇ ਰਾਣੀ ਦਾ ਬਾਗ, ਇਹ ਰਾਜੇ ਦਾ ਵੀ ਆ ਰਾਣੀ ਦਾ ਵੀ ਹੈ, ਹਨਾ।
ਜੀ। ਅੱਛਾ।
ਇੱਥੇ ਕਨਫਿਊਜ਼ ਨਹੀਂ ਹੁੰਦੀ, ਲੋਕ ਆਟੋ ਵਾਲੇ ਕਹਿੰਦੇ ਜੀ ਰਾਜੇ ਦੇ ਬਾਗ ਚ, ਕਹਿੰਦੇ ਰਾਜੇ ਦਾ ਬਾਗ ਤਾਂ ਹੈ ਨਹੀਂ, ਰਾਣੀ ਦਾ ਵੀ ਭਾਈ ਇਹ ਰਾਜੇ ਰਾਣੀ ਦਾ ਬਾਗ ਆ।
ਹਾਂ ਬਿਲਕੁਲ। ਹਾਂ ਤੇ
ਤੇ ਜੇਕਰ ਤੁਸੀਂ ਰੋਡ ਦੇ ਥਰੂ ਆਓਗੇ ਤਾਂ ਜਰਗ ਚੌਂਕ ਹੋ ਕੇ ਹੋਣਾ, ਜੇਕਰ ਤੁਸੀਂ ਬਾਜ਼ਾਰ ਵਿੱਚ ਦੇ ਹੋ ਤਾਂ ਮੁਲਤਾਨੀ ਚੌਕ, ਰਾਜੇ ਦੇ ਬਾਗ ਦੇ ਵਿੱਚ ਆ ਕੇ ਨੇੜੇ ਖੇੜੀ ਬ੍ਰਦਰ, ਸੁਬਹਾਨ ਹਸਪੀਟਲ ਤੇ ਅੰਬਾਲਾ ਅੱਖਾਂ ਦਾ ਹਸਪੀਟਲ, ਠੀਕ ਹੈ।
ਹਾਂ
ਇੱਧਰਲੀ ਸਾਈਡ ਅੱਖਾਂ ਦਾ ਹਸਪੀਟਲ ਹੈ, ਇੱਧਰਲੀ ਸਾਈਡ ਸੁਬਹਾਨ ਹਸਪੀਟਲ ਆ, ਤੁਹਾਡੇ ਸਾਹਮਣੇ ਖੜਾ ਮੇਰੀ ਲੋਕੇਸ਼ਨ।
ਉੱਪਰ ਦੇਖ ਸਕਦੇ ਹੋ, ਪੂਰਾ ਤੁਹਾਨੂੰ ਵੱਡੀ ਫਲੈਕਸ ਲੱਗੀ ਹੋਈ ਮਿਲੂਗੀ।
ਸਾਹਮਣੇ ਮੇਰੀ ਦੁਕਾਨ ਦੇਖਾ ਸਿਟੀ ਓਵਰਸੀਜ਼ ਬੁਟੀਕ ਵਾਲੇ ਨੇ ਕੋਈ ਹੈ ਨਾ, ਉਹਨਾਂ ਦੇ ਸਾਹਮਣੇ ਬਿਲਕੁਲ ਆਪੋਜ਼ਿਟ ਸਾਡੀਆਂ ਦੁਕਾਨਾਂ ਹੈ।
ਹੂੰ ਜੀ ਬਿਲਕੁਲ। ਬਾਕੀ ਦਾ ਜੇਕਰ ਤੁਸੀਂ ਹੋਰ ਜਾਣਕਾਰੀ ਲੈਣੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਦਿੱਤੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।